ਪੰਜਾਬੀਆਂ ਦੀ ਸਿੱਖਾਂ ਦੀ ਆਪਣੀ ਸੰਸਥਾ ਹੈ ਅਤੇ ਇਹਦੇ ਫੰਡ ਨੇ ਜਿਹੜੇ ਉਹ ਲੋਕਾਂ ਵਾਸਤੇ ਵਰਤੇ ਜਾਣੇ ਚਾਹੀਦੇ ਨੇ ਪਰ ਸੰਗ੍ਰੋਹ ਦਿਸਕਲਦਾ ਹੈ ਕਿ ਇਹ ਜਿਹੜਾ ਪੈਸਾ ਹੈ ਇਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਖੁਦ ਖਰਚੇ ਆਪਣੇ ਮੈਂਬਰਾਂ ਦੇ ਰਾਹੀ ਆਪਦੀ ਜਿਸ ਤਰੀਕੇ ਨਾਲ ਵੀ ਖਰਚਣਾ ਹੈ ਜਿਹਦਾ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਵੀ ਸ਼੍ਰੋਮਣੀ ਗੁਰਦੁਆਰਾ ਬਰੰਦ ਕਮੇਟੀ ਕੁਇਸ ਕੰਮ ਕਰ ਰਹੀ ਹੈ ਲੋਕਾਂ ਵਾਸਤੇ ਪਰ ਹੁਣ ਕਿਉਂਕਿ ਇਹ ਪੈਸਾ ਸਰਦਾਰ ਸੁਬੀ ਸਿੰਘ ਬਾਦਲ ਵੱਲੋਂ ਕੀਤੇ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਵਰਤਿਆ ਜਾ ਰਿਹਾ ਹੈ ਨਾ ਤਾਂ ਇਹਦਾ ਕੋਈ ਕ੍ਰੈਡਿਟ ਸ਼੍ਰੋਮ ਨਹੀਂ ਗੁਰਦੁਆਰਾ ਕੰਨਤਪੱਟ ਨੂੰ ਮਿਲ ਰਿਹਾ ਤੇ ਨਾਲੇ ਮੈਂ ਸਮਝਦਾ ਵੀ ਇੱਕ ਸਿਆਸੀ ਵਫਾਦਤ ਵਾਸਤੇ ਹੀ ਜਿਹੜਾ ਇਹ ਫੰਡ ਜਿਹੜੇ ਨੇ ਉਹਨਾਂ ਦੀ ਵਰਤੋਂ ਹੋ ਰਹੀ ਹੈ ਤੇ ਬੜੇ ਲੰਬੇ ਸਮੇਂ ਤੋਂ ਸਾਨੂੰ ਇਸ ਗੱਲ ਦਾ ਖਤਸ਼ਾ ਵੀ ਸੀ ਤੇ ਲੋਕਾਂ ਦੇ ਵਿੱਚ ਇਹ ਬੜੀ ਗੱਲ ਸੀਗੀ ਵੀ ਇਹ ਸ਼ਾਇਦ ਫੰਡ ਜਿਹੜੇ ਨੇ ਸੁਬੀ ਸਿੰਘ ਬਾਦਲ ਜੋ ਐਲਾਨ ਕਰ ਰਹੇ ਨੇ ਐਸਪੀਸੀ ਤੋਂ ਆ ਰਹੇ ਨੇ ਤੋ ਉਹ ਅੱਜ ਜਿਹੜਾ ਸਾਰਾ ਸ਼ੱਕ ਸੀ ਉਹ ਸੱਚ ਦੇ ਵਿੱਚ ਜਿਹੜਾ ਸਾਬਤ ਜਿਹੜਾ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਗੁਰਦੁਆਰਾ ਨਾਨਕਣਾ ਸਾਹਿਬ ਦੇ ਫੰਡਾਂ ਦੀ ਵਰਤੋਂ ਬਾਰੇ ਇੱਕ ਜਾਣਕਾਰੀ ਦਿੱਤੀ ਗਈ ਸੀ ਜਿਹਦੇ ਵਿੱਚ ਇਹ ਸਪਸ਼ਟ ਰੂਪ ਚ ਸਾਹਮਣੇ ਆਈ ਸੀ ਗੱਲ ਕੀ ਸ਼ਰੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਫੰਡ ਨੇ ਉਹਨਾਂ ਦੀ ਵਰਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਫਲੱਡਾਂ ਦੇ ਵਿੱਚ ਕੀਤੇ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਕੀਤੀ ਜਾ ਰਹੀ ਹੈ ਅਸੀਂ ਕੋਈ ਐਸਡੀਪੀਸੀ ਵੱਲੋਂ ਫੱਡਾਂ ਵਾਸਤੇ ਜਾਂ ਉਥੇ ਜਿਹੜੇ ਲੋਕ ਪ੍ਰਭਾਵਿਤ ਨੇ ਉਹਨਾਂ ਦੇ ਫਾਇਦੇ ਵਾਸਤੇ ਜੋ ਪੈਸਾ ਖਰਚਿਆ ਜਾ ਰਿਹਾ ਉਹਦੇ ਵਿਰੋਧ 'ਚ ਨਹੀਂ ਹਾਂ ਅਸੀਂ ਚਾਹੁੰਦੇ ਹਾਂ ਵੀ ਐਸਡੀਪੀਸੀ ਪੰਜਾਬੀਆਂ ਦੀ ਸਿੱਖਾਂ ਦੀ ਆਪਣੀ ਸੰਸਥਾ ਹੈ ਅਤੇ ਇਹਦੇ ਫੰਡ ਨੇ ਜਿਹੜੇ ਉਹ ਲੋਕਾਂ ਵਾਸਤੇ ਵਰਤੇ ਜਾਣੇ ਚਾਹੀਦੇ ਨੇ ਪਰ ਸਾਨੂੰ ਗੁਰੂ ਦੇਖਦਾ ਹੈ ਕਿ ਇਹ ਜਿਹੜਾ ਪੈਸਾ ਹੈ ਇਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਖੋਲ ਖਰਚੇ ਆਪਣੇ ਮੈਂਬਰਾਂ ਦੇ ਰਾਹੀ ਜਾਂ ਆਪਦੀ ਜਿਸ ਤਰੀਕੇ ਨਾਲ ਵੀ ਖਰਚਣਾ ਹੈ ਜਿਹਦਾ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਵੀ ਸ਼੍ਰੋਮਣੀ ਗੁਰਦੁਆਰਾ ਪਰੰਤ ਕਮੇਟੀ ਕੁਝ ਕੰਮ ਕਰ ਰਹੀ ਹੈ ਲੋਕਾਂ ਵਾਸਤੇ ਪਰ ਹੁਣ ਕਿਉਂਕਿ ਇਹ ਪੈਸਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਵਰਤਿਆ ਜਾ ਰਿਹਾ ਹੈ ਨਾ ਤਾਂ ਇਹਦਾ ਕੋਈ ਕ੍ਰੈਡਿਟ ਸੋਰਸ ਨਹੀਂ ਗੁਰਦੁਆਰਾ ਸੰਤਪਤੋਂੋਂ ਮਿਲ ਰਹੇ ਤੇ ਨਾਲੇ ਮੈਂ ਸਮਝਦਾ ਵੀ ਕਿ ਸਿਆਸੀ ਵਫਾਦਤ ਵਾਸਤੇ ਹੀ ਜਿਹੜਾ ਇਹ ਫੰਡ ਜਿਹੜੇ ਨੇ ਉਹਨਾਂ ਦੀ ਵਰਤੋਂ ਹੋ ਰਹੀ ਹੈ ਤੇ ਬੜੇ ਲੰਬੇ ਸਮੇਂ ਤੋਂ ਸਾਨੂੰ ਇਸ ਗੱਲ ਦਾ ਖਤਸ਼ਾ ਵੀ ਸੀ ਤੇ ਲੋਕਾਂ ਦੇ ਵਿੱਚ ਇਹ ਬੜੀ ਗੱਲ ਸੀਗੀ ਵੀ ਇਹ ਸ਼ਾਇਦ ਫੰਡ ਜਿਹੜੇ ਨੇ ਸੁਪਰੀ ਸਿੰਘ ਬਾਦਲ ਜੋ ਐਲਾਨ ਕਰ ਰਹੇ ਨੇ ਐਸਪੀਸੀ ਤੋਂ ਆ ਰਹੇ ਨੇ ਤਾਂ ਉਹ ਅੱਜ ਜਿਹੜਾ ਸਾਰਾ ਸ਼ੱਕ ਸੀ ਉਹ ਸੱਚ ਦੇ ਜਿਹੜਾ ਸ਼ਬਦ ਜਿਹੜਾ ਹੋ ਗਿਆ ਸੋ ਹੁਣ ਮੈਂ ਤਾਂ ਸਾਡੀ ਇਹ ਮੰਗ ਕਰਦਿਆਂ ਮੈਂ ਇਹ ਮੰਗ ਕਰਦਾ ਕਿ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਪੈਸੇ ਖਰਚ ਕੀਤੇ ਜਾ ਰਹੇ ਨੇ ਉਹਨਾਂ ਨੂੰ ਜਨਤਕ ਕਰੇ ਕਿ ਕਿੱਥੇ-ਕਿੱਥੇ ਕਿੰਨਾ ਡੀਜ਼ਲ ਕਿੰਨੀ ਰਸੋਣ ਜਿਹੜੀ ਹੈ ਉਹ ਭੇਜੀ ਹੈ ਤੇ ਕਿਹਦੇ-ਕਿਹਦੇ ਲਾਨ ਤੇ ਭੇਜੀ ਹੈ ਕੌਣ-ਕੌਣ ਨੂੰ ਜਾ ਕੇ ਜਿਹੜਾ ਵੰਡ ਕੇ ਆਇਆ ਹੈ ਕਿਹੜਾ ਐਸਜੀਪੀਸੀ ਮੈਂਬਰ ਦੀ ਡਿਊਟੀ ਲੱਗੀ ਹੈ ਉਹ ਪੀੜੇ ਇਹ ਜਿਹੜੀ ਵੰਡ ਕਰਦੇ ਨੇ ਜਾਂ ਹਲਕਾ ਇੰਚਾਰਜ ਜਾਂ ਸਿਆਸੀ ਲੀਡਰ ਜਿਹੜੇ ਅਕਾਲੀ ਦਲ ਦੇ ਜਿਨ੍ਹਾਂ ਨੂੰ ਹਲਕੇ ਸੁਭਾਈ ਹੋਏ ਨੇ ਜਿਨ੍ਹਾਂ ਨੇ ਐਮਐਲਏ ਦੀ ਚੋਣਾਂ ਲੜਦੀਆਂ ਤਾਂ ਫਿਰ ਤਾਂ ਸੁਭਾਵਿਕ ਹੈ ਵੀ ਉਹ ਇੱਕ ਆਪਦੇ ਇੱਕ ਸਿਆਸਤ ਨੂੰ ਅੱਗੇ ਵਧਾਉਣ ਵਾਸਤੇ ਐਸਡੀਪੀਸੀ ਨੂੰ ਵਰਤਿਆ ਜਾਂਦੇ ਹਨ ਸੋ ਇਸ ਲਈ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਇਹ ਜਿੰਨਾ ਜਵਾਬ ਵੀ ਦੇਣ ਅਤੇ ਜਿਹੜੀ ਐਸਡੀਪੀਸੀ ਦੀ ਪੈਸੇ ਦੀ ਜਿਹੜੀ ਪਰਤੋਂ ਹੈ ਉਹ ਸਹੀ ਤੇ ਸੁਚੇਤ ਢੰਗ ਨਾਲ ਕੀਤੀ ਜਾਵੇ ਇਹ ਨਿਸ਼ਚਿਤ ਕਰੇ ਬਹੁਤ ਬਹੁਤ ਧੰਨਵਾਦ ਵਾਹੁਰਜੀ ਕਾ ਖਰਚਾ ਵਾਹੁਰਜੀ ਟਿਕਟ